ਜ਼ਿਲ੍ਹਾ ਮੋਹਾਲੀ ਦੇ ਕਸਬਾ ਬਨੂੜ ਦਾ Vikram Singh MA BEd ਪਾਸ ਹੈ। ਇੰਨੀ ਪੜ੍ਹਾਈ ਕਰਕੇ ਜਦੋਂ vikram singh ਨੂੰ ਕੋਈ ਨੌਕਰੀ ਨਾ ਮਿਲੀ ਤਾਂ ਉਸਨੇ ਖੇਤੀ ਨੂੰ ਹੀ ਆਪਣਾ ਮਿਸ਼ਨ ਬਣਾ ਲਿਆ। ਬੇਰੋਜ਼ਗਾਰੀ ਖਤਮ ਕਰਨ ਲਈ vikram singh ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਵੱਡੇ ਵੱਡੇ ਪੱਤਿਆਂ ਵਾਲੀ ਇਹ ਫਸਲ ਹੈ ਹਲਦੀ ਦੀ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਤਸਵੀਰਾਂ ਮਹਾਰਾਸ਼ਟਰ ਦੀਆਂ ਨਹੀਂ, ਸਗੋਂ ਪੰਜਾਬ ਦੇ ਖੇਤਾਂ ਦੀਆਂ ਨੇ। ਜ਼ਿਆਦਾਤਰ ਹਲਦੀ ਦੀ ਫਸਲ ਮਹਾਰਾਸ਼ਟਰ 'ਚ ਹੁੰਦੀ ਹੈ, ਪਰ ਮੁਨਾਫੇ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਦੇ ਕਿਸਾਨ ਵੀ ਹੁਣ ਹਲਦੀ ਦੀ ਖੇਤੀ ਵੱਲ ਧਿਆਨ ਦੇਣ ਲੱਗੇ ਨੇ। ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਹੁਣ ਪੰਜਾਬ ਦੇ ਕਿਸਾਨ ਵਪਾਰਕ ਖੇਤੀ ਵੱਲ ਕਦਮ ਵਧਾ ਰਹੇ ਨੇ।
ਤਕਰੀਬਨ 4 ਸਾਲ ਪਹਿਲਾਂ ਹਲਦੀ ਦੇ ਰੇਟ ਦੇ ਵਿੱਚ ਬਹੁਤ ਜ਼ਿਆਦਾ ਬੂਮ ਆਇਆ ਸੀ। ਉਦੋਂ ਇਹਦਾ ਪਾਊਡਰ ਦਾ ਰੇਟ 400 ਰੁਪਏ ਕਿੱਲੋ ਤੱਕ ਆ ਗਿਆ ਸੀ ਅਤੇ ਇਸ ਕਰਕੇ ਫਿਰ ਉਹਦੇ ਜ਼ਿਆਦਾ ਉਹਦੇ 'ਚ ਬੈਨੀਫਿਟ ਹੋਣ ਕਰਕੇ ਫਿਰ ਸਾਨੂੰ ਕੁਛ ਅਖਬਾਰਾਂ ਦੇ ਵਿੱਚ ਮੀਡੀਆ ਥਰੂ ਪਤਾ ਲੱਗਾ ਵੀ ਹੈ ਹਲਦੀ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਅਤੇ ਇਹਦੇ ਵਿੱਚ ਇੱਕ ਏਕੜ ਦੇ ਵਿੱਚ ਘੱਟੋ ਘੱਟ 4 ਲੱਖ ਰੁਪਇਆ ਵੀ ਨੈੱਟ ਲੋਕਾਂ ਨੇ ਕਮਾਇਆ। ਇਸ ਕਰਕੇ ਫਿਰ ਅਸੀਂ ਵੀ ਸੋਚਿਆ ਵੀ ਕੁਛ ਲੋਕਾਂ ਤੋਂ ਅਲੱਗ, ਵੀ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਉਹ ਤੋਂ ਅਲੱਗ ਹੋ ਕੇ ਕੁਛ ਜ਼ਿਆਦਾ ਉੱਪਰ ਉੱਠਣ ਲਈ, ਜ਼ਿਆਦਾ ਮੁਨਾਫਾ ਕਮਾਉਣ ਲਈ, ਅਤੇ ਇਸ ਕਰਕੇ ਅਸੀਂ ਹਲਦੀ ਦੀ ਖੇਤੀ ਸ਼ੁਰੂ ਕਰ ਦਿੱਤੀ ਉਦੋਂ।
ਅਪ੍ਰੈਲ 'ਚ ਹਲਦੀ ਦੀ ਖੇਤੀ ਕੀਤੀ ਜਾਂਦੀ ਹੈ, ਮਈ 'ਚ ਇਸ ਤੋਂ ਝਾੜ ਲਿਆ ਜਾਂਦਾ ਹੈ। ਇਹ ਨੌਜਵਾਨ ਕਿਸਾਨ ਕੁਦਰਤੀ ਤਰੀਕੇ ਨਾਲ ਹਲਦੀ ਦੀ ਕਾਸ਼ਤ ਕਰਦਾ ਹੈ। ਹਲਦੀ ਦੀ ਕਾਸ਼ਤ ਲਈ ਉਹ ਕੈਮੀਕਲ ਖਾਦਾਂ ਨਹੀਂ, ਸਗੋਂ ਦੇਸੀ ਖਾਦਾਂ ਦੀ ਵਰਤੋਂ ਕਰਦਾ ਹੈ। ਹਲਦੀ ਦੀ ਖੇਤੀ ਲਈ vikram singh ਰਸਾਇਣਿਕ ਦਵਾਈਆਂ ਦੀ ਵਰਤੋਂ ਵੀ ਨਹੀਂ ਕਰਦਾ। ਇਸ ਕਰਕੇ ਇਲਾਕੇ 'ਚ ਉਸ ਦੀ ਹਲਦੀ ਦੀ ਕਾਫੀ ਮੰਗ ਹੈ।
ਜ਼ੀਰੋ ਬਜਟ ਖੇਤੀ ਦੇ ਵਿੱਚ ਤੁਹਾਨੂੰ ਕੋਈ ਖਾਦ ਪਾਉਣ ਦੀ ਲੋੜ ਨਹੀਂ, ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਜੋ ਕੈਮੀਕਲ ਸਪਰੇਅ ਆ ਰਹੀਆਂ, ਅਤੇ ਕੋਈ ਜਿਸ ਤਰ੍ਹਾਂ ਰੂੜੀਆਂ ਦੀਆਂ ਟਰਾਲੀਆਂ, ਦੇਸੀ ਖਾਦ ਦੀਆਂ ਟਰਾਲੀਆਂ ਉਹ ਪਾਉਣ ਦੀ ਲੋੜ ਨਹੀਂ। ਉਸ ਦੇ ਵਿੱਚ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੁੱਧ ਨੂੰ ਜਾਗ ਲਗਾ ਦਿੰਦੇ ਹਾਂ, ਉਸੇ ਤਰ੍ਹਾਂ ਦੇਸੀ ਖਾਦ ਨੂੰ ਜਾਗ ਲਗਾਉਣੀ ਆ, ਉਹਨੂੰ ਕਹਿੰਦੇ ਜੀਵ ਅੰਮ੍ਰਿਤ। ਵੀ ਜਿਸ ਤਰ੍ਹਾਂ ਵੇਸਣ, ਦੇਸੀ ਗਾਂ ਦਾ ਮੂਤਰ, ਦੇਸੀ ਗਾਂ ਦਾ ਗੋਹਾ, ਅੱਛਾ ਗੁੜ, ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਇਸ ਤਰ੍ਹਾਂ ਜੀਵ ਅੰਮ੍ਰਿਤ ਦਾ ਬਣ ਜਾਂਦਾ, ਜਿਸ ਨਾਲ ਫਸਲ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਇਹਦੇ ਨਾਲ ਇੱਕ ਤਾਂ ਕੋਈ ਕਿਸਾਨ ਦੇ ਜੇਬ 'ਚੋਂ ਪੈਸੇ ਨਹੀਂ ਜਾਂਦੇ ਜ਼ਿਆਦਾ ਅਤੇ ਨਾ ਹੀ ਉਹਨੂੰ ਕੋਈ ਖਾਦਾਂ 'ਤੇ ਜ਼ਿਆਦਾ ਖਰਚਾ ਕਰਨਾ ਪੈਂਦਾ। ਉਹ ਜ਼ੀਰੋ ਬਜਟ ਖੇਤੀ ਹੋ ਜਾਂਦੀ ਆ। ਇਹਦੇ ਨਾਲ ਝਾੜ ਵੀ ਵੱਧਦਾ ਹੈ।
ਵਿਕਰਮ ਖੁਦ ਹੀ ਹਲਦੀ ਨੂੰ ਪ੍ਰੋਸੈਸਿੰਗ ਕਰਕੇ ਇਸ ਦਾ ਪਾਊਡਰ ਬਣਾਉਂਦਾ ਹੈ ਅਤੇ ਨਾਲ ਹੀ ਹਲਦੀ ਦੇ ਮੰਡੀਕਰਨ ਦਾ ਪ੍ਰਬੰਧ ਵੀ ਖੁਦ ਕਰਦਾ ਹੈ ਤੇ ਫਲਸਰੂਪ ਹਲਦੀ ਦੀ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਰਿਹਾ ਹੈ।
ਇਸ ਦੇ ਵਿੱਚ ਪ੍ਰੋਬਲਮ ਤਾਂ ਆਉਂਦੀਆਂ ਕਾਫੀ, ਪਰ ਮੰਡੀਕਰਨ ਕੁਛ ਆਪਣੇ ਉੱਤੇ ਵੀ ਡਿਪੈਂਡ ਆ, ਵੀ ਜਿਸ ਤਰ੍ਹਾਂ ਅਸੀਂ ਆਪ ਆਪ ਪ੍ਰੋਸੈਸ ਕਰਕੇ, ਇਸ ਨੂੰ ਪ੍ਰੋਸੈਸ ਕਰਕੇ, ਬੋਇਲ ਕਰਕੇ ਅਤੇ ਆਪ ਪਾਊਡਰ ਬਣਾ ਕੇ ਅਸੀਂ ਆਪ ਹੀ ਵੇਚਦੇ ਹਾਂ। ਉਹਦੇ ਕਰਕੇ ਵੀ ਇੱਕ ਤਾਂ ਸਾਨੂੰ ਉਹਦੇ ਨਾਲ ਬੈਨੀਫਿਟ ਜ਼ਿਆਦਾ ਹੁੰਦਾ। ਜਿੱਥੇ ਜਿਸ ਤਰ੍ਹਾਂ ਹਰੀ ਹਲਦੀ ਆ, ਕੱਚੀ ਹਲਦੀ ਆ, ਉਹ ਜੇ 10 ਰੁਪਏ ਕਿੱਲੋ ਵਿਕ ਰਹੀ ਆ ਜਾਂ 20 ਰੁਪਏ ਕਿੱਲੋ ਵਿਕ ਰਹੀ ਆ, ਇਹ ਵਾਲੀ ਜਿਹੜੀ ਸਾਡੀ 100 ਰੁਪਏ ਕਿੱਲੋ ਜਾਂ 150 ਰੁਪਏ ਕਿੱਲੋ ਤੱਕ ਵਿਕ ਗਈ। ਉਹਦੇ ਕਰਕੇ ਸਾਨੂੰ ਉਹਦੇ 'ਚ ਬੈਨੀਫਿਟ ਜ਼ਿਆਦਾ ਹੁੰਦਾ। ਅਤੇ ਮਾਰਕੀਟਿੰਗ ਇਸ ਤਰ੍ਹਾਂ ਵੀ ਅਸੀਂ ਜਿਸ ਤਰ੍ਹਾਂ ਇੱਥੇ ਸਾਡੇ ਲਾਗੇ ਪੈਂਦਾ ਚੰਡੀਗੜ੍ਹ, ਅਤੇ ਇਸ ਕਰਕੇ ਉੱਥੇ ਅਸੀਂ ਕਿਸਾਨ ਮੰਡੀ ਦੇ ਵਿੱਚ ਵੀ ਲੈ ਜਾਂਦੇ ਹਾਂ। ਉੱਥੇ ਜਾ ਕੇ ਸਾਨੂੰ ਚੰਗਾ ਹੁੰਗਾਰਾ ਮਿਲਦਾ ਹੈ।
ਹਲਦੀ ਇੱਕ ਅਜਿਹੀ ਫਸਲ ਹੈ ਜੋ ਲੋਕਾਂ 'ਚ ਕਾਫੀ ਪਸੰਦ ਕੀਤੀ ਜਾਂਦੀ ਹੈ। ਹਲਦੀ ਸਰੀਰ ਦੇ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੀ ਹੈ ਅਤੇ ਖੂਨ ਵੀ ਸਾਫ਼ ਕਰਦੀ ਹੈ। ਸ਼ੂਗਰ ਦੇ ਰੋਗੀਆਂ ਲਈ ਹਲਦੀ ਕਿਸੇ ਔਸ਼ਧੀ ਤੋਂ ਘੱਟ ਨਹੀਂ।
ਇਸ ਦੇ ਅਨੇਕਾਂ ਫਾਇਦੇ ਹੋਣ ਕਰਕੇ ਇਸ ਦੀ ਮੰਗ ਲਗਾਤਾਰ ਵਧ ਰਹੀ ਹੈ। ਕਿਸਾਨ ਹਲਦੀ ਦੀ ਖੇਤੀ ਵੱਡੇ ਪੱਧਰ ਤੇ ਨਹੀਂ ਕਰਦੇ, ਕਿਉਂਕਿ ਇਸ ਦੀ ਪ੍ਰੋਸੈਸਿੰਗ ਕਰਨਾ ਮਹਿੰਗਾ ਹੈ। ਪਰ ਜੇਕਰ ਹਲਦੀ ਦੀ ਖੇਤੀ ਦੇ ਮਾਮਲੇ ਤੇ ਸਰਕਾਰ ਕਿਸਾਨਾਂ ਦਾ ਸਾਥ ਦੇਵੇ ਤਾਂ ਕਿਸਾਨਾਂ ਦੇ ਵਾਰੇ ਨਿਆਰੇ ਹੋ ਸਕਦੇ ਨੇ।
ਸਰਕਾਰ ਵੱਲੋਂ ਇਹੀ ਮੰਗ ਕਰਦੇ ਵੀ ਇਸ ਦੇ ਮੰਡੀਕਰਨ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਇੱਕ ਮੰਡੀਕਰਨ ਅਤੇ ਇੱਕ ਇਹਦੇ ਵਾਸਤੇ ਪ੍ਰੋਸੈਸਿੰਗ ਪਲਾਂਟ ਲਾਏ ਜਾਣ, ਕਿਉਂਕਿ ਇਹਦਾ ਪ੍ਰੋਸੈਸਿੰਗ ਜਿਹੜਾ ਵਾ ਹਲਦੀ ਦਾ ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦਾ, ਅਤੇ ਇਸ ਕਰਕੇ ਇੱਕ ਪ੍ਰੋਸੈਸਿੰਗ ਪਲਾਂਟ ਲਗਾਏ ਜਾਣ, ਇੱਕ ਜੋ ਹੈ ਹਲਦੀ ਦੀ ਮਾਰਕੀਟਿੰਗ ਦਾ ਉਹ ਜ਼ਿਆਦਾ ਧਿਆਨ ਦੇਣ। ਜਿਸ ਤਰ੍ਹਾਂ ਵੀ ਕਿਸਾਨਾਂ ਤੋਂ ਲੈ ਕੇ ਕੋਈ ਸੁਸਾਇਟੀਆਂ ਬਣਾ ਦੇਣ, ਕਿਸਾਨਾਂ ਤੋਂ ਲੈ ਕੇ ਹਲਦੀ ਬਾਹਰ ਐਕਸਪੋਰਟ ਕਰ ਦੇਣ, ਉਸ ਨਾਲ ਕਿਸਾਨਾਂ ਨੂੰ ਵੀ ਥੋੜ੍ਹਾ ਜ਼ਿਆਦਾ ਬੈਨੀਫਿਟ ਹੋਏਗਾ। ਅਤੇ ਜਿਸ ਤਰ੍ਹਾਂ ਉਸ ਤਰ੍ਹਾਂ ਦੇ ਕਿੱਲੋ ਕਿੱਲੋ ਕਰਕੇ ਵਿਕਣੀ ਆ, ਇਹ ਵੀ ਜੇ ਸਰਕਾਰ ਲਏਗੀ ਫਿਰ ਕੁਇੰਟਲਾਂ ਹਿਸਾਬ ਨਾਲ ਵਿਕ ਜਾਏਗੀ, ਕਿਸਾਨਾਂ ਨੂੰ ਵੀ ਜ਼ਿਆਦਾ ਬੈਨੀਫਿਟ ਹੋਵੇ। ਇਸ ਕਰਕੇ ਕਣਕ ਝੋਨੇ ਦੇ ਫਸਲੀ ਚੱਕਰ ਨਾਲੋਂ ਬਚ ਜਾਣਗੇ।
ਸੂਬੇ 'ਚ ਲਗਾਤਾਰ ਵੱਧ ਰਹੇ ਨਸ਼ਾ ਕਾਰਨ ਸਮਾਜ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਰੋਜ਼ਗਾਰ ਨਾ ਹੋਣ ਕਰਕੇ ਨੌਜਵਾਨਾਂ 'ਚ ਕਾਫੀ ਨਿਰਾਸ਼ਾ ਫੈਲ ਰਹੀ ਹੈ, ਪਰ bikram singh ਸਾਰੇ ਨੌਜਵਾਨਾਂ ਲਈ ਇੱਕ ਆਸ ਦੀ ਕਿਰਨ ਹੈ।
ਅੱਜ ਕੱਲ੍ਹ ਦੀ ਜੀ ਨੌਜਵਾਨੀ ਹੈ, ਸਭ ਤੋਂ ਵੱਡੀ ਗੱਲ ਇੱਕ ਨਸ਼ੇ ਬਹੁਤ ਲੱਗ ਰਹੇ ਆ ਜੀ। ਨਸ਼ੇ ਬਹੁਤ ਲੱਗਣ ਕਰਕੇ ਇੱਕ ਖੇਤੀ ਦੇ ਵਿੱਚ ਥੋੜ੍ਹਾ ਬੈਨੀਫਿਟ ਵੀ ਹੁਣ ਘੱਟਦਾ ਜਾ ਰਿਹਾ, ਕਿਉਂਕਿ ਇਹੀ ਕਣਕ ਝੋਨੇ ਦੇ ਫਸਲੀ ਚੱਕਰ ਕਰਕੇ ਸਹਾਇਕ ਧੰਦਿਆਂ ਵੱਲ ਘੱਟ ਧਿਆਨ ਹੋ ਰਿਹਾ ਨੌਜਵਾਨਾਂ ਦਾ। ਨੌਜਵਾਨਾਂ ਨੂੰ ਚਾਹੀਦਾ ਵਾ ਵੀ ਜਿਸ ਤਰ੍ਹਾਂ ਸਹਾਇਕ ਧੰਦੇ ਅਪਣਾਉਣ, ਖੇਤੀ ਨੂੰ ਜਿਹੜਾ ਥੋੜ੍ਹਾ ਜ਼ਿਆਦਾ ਵਧੀਆ ਤਰੀਕੇ ਨਾਲ ਕਰਨ, ਵੀ ਹੋਰ ਲੋਕਾਂ ਤੋਂ ਅਲੱਗ।
ਆਪਣੇ ਪੱਧਰ ਤੇ ਖੇਤੀ ਨੂੰ ਕਾਮਯਾਬ ਬਣਾਉਣ 'ਚ ਲੱਗੇ ਕਿਸਾਨਾਂ ਦਾ ਜੇਕਰ ਸਰਕਾਰ ਸਾਥ ਦੇਵੇ ਤਾਂ ਖੇਤੀ ਇੱਕ ਲਾਹੇਵੰਦ ਕਿੱਤਾ ਬਣ ਸਕਦੀ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.